ਦੋਸਤੋ, ਕਈ ਲੋਕ ਬਚਪਨ ਵਿੱਚ ਇਹੋ ਜਿਹੀਆਂ ਗਲਤੀਆਂ ਕਰ ਬਹਿੰਦੇ ਆ, ਜਿਹਦੇ ਕਾਰਨ ਕਿ ਅੱਗੇ ਜਾ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਜਿਸ ਤਰ੍ਹਾਂ ਕਿ ਹੱਥ ਰੱਸੀ ਜਾਂ ਗਲਤ ਸੰਗਤ, ਗਲਤ ਸੁਸਾਇਟੀ, ਗਲਤ ਹਰਕਤਾਂ ਕਰਕੇ, ਅਸ਼ਲੀਲ ਫੋਟੋਆਂ, ਅਸ਼ਲੀਲ ਫਿਲਮਾਂ, ਇਹਨਾਂ ਦੇ ਕਰਕੇ ਉਹਨਾਂ ਦੇ ਅੰਦਰ ਕਮਜ਼ੋਰੀ ਆ ਜਾਂਦੀ ਆ ਅਤੇ ਉਹਨਾਂ ਦੇ ਲਿੰਗ ਦੇ ਵਿੱਚ ਟੇਢਾਪਨ, ਵਿੰਗਾਪਨ ਤੇ ਪਤਲਾਪਨ, ਇਹ ਚੀਜ਼ਾਂ ਉਹਨਾਂ ਦੇ ਅੰਦਰ ਹੋ ਜਾਂਦੀਆਂ ਵਾ ਅਤੇ ਲਿੰਗ ਦੇ ਵਿੱਚ ਕਮਜ਼ੋਰੀ ਆ ਜਾਂਦੀ ਆ। ਅੱਜ ਅਸੀਂ ਜਿਹੜਾ ਨੁਸਖਾ ਦੱਸਣ ਜਾ ਰਹੇ ਹਾਂ, ਉਹ ਨੁਸਖਾ ਇੱਕ ਤੇਲ ਆ, ਉਹ ਤੇਲ ਬਣਾਉਣਾ ਵਾ। ਤੇਲ ਦੇ ਨਾਲ ਤੁਸੀਂ ਲਿੰਗ ਦੀ ਮਾਲਿਸ਼ ਕਰਨੀ ਆ। ਨੁਸਖਾ ਜਿਹੜਾ ਵਾ, ਉਹ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਸਰ੍ਹੋਂ ਦਾ ਤੇਲ 20 ਗ੍ਰਾਮ। ਫਿਰ ਅਸੀਂ ਲੈਣਾ ਇੰਦਰ ਜੌਨ, ਉਹ ਲੈਣਾ 5 ਗ੍ਰਾਮ। ਫਿਰ ਲੈਣਾ ਅਸੀਂ ਕੌੜੀ ਕੁੱਠ, ਉਹ ਵੀ 5 ਗ੍ਰਾਮ। ਇਹ ਦੋਵੇਂ ਚੀਜ਼ਾਂ ਸਰ੍ਹੋਂ ਦੇ ਤੇਲ ਦੇ ਵਿੱਚ ਸਾੜ ਕੇ ਚੰਗੀ ਤਰ੍ਹਾਂ ਤੇ ਇਹ ਤੇਲ ਦੀ ਮਾਲਿਸ਼ ਕਰਨੀ ਆ ਲਿੰਗ ਦੇ ਉੱਤੇ, ਤੇ ਮਾਲਿਸ਼ ਕਰਕੇ ਤੇ ਤੁਸੀਂ ਇਹਦਾ ਰਿਜ਼ਲਟ ਖੁਦ ਆਪ ਹੀ ਦੇਖੋਗੇ ਕਿ ਵਾਕਈ ਸਾਨੂੰ ਇਹ ਤੇਲ ਦੇ ਨਾਲ ਕਿੰਨਾ ਫਾਇਦਾ ਹੋਇਆ।